ਹਨੇਰਾ ਬਣ ਕੇ ਖਾ ਕੇ ਚੰਨ ਨੂੰ, ਯਾਰਾ ਇਹ ਕੈਸੀਆਂ ਥਾਵਾਂ। ਸੁਪਨੇ ਰੁਲ ਗਏ ਗੈਰ ਮਿੱਟੀ ਵਿੱਚ, ਹੋਕੇ ਬਣ ਕੇ ਆਉਂਦੀਆਂ ਬਾਕੀ ਸਾਹਵਾਂ। ਅੱਖਾਂ ਅੱਗੇ ਬਣ ਗਈ ਮੜੀ ਖੁਆਬਾਂ ਦੀ, ਕਿੱਥੋਂ ਪੂਰੇ ਕਰਾਂ ਮੈਂ ਘਰ ਦੇ ਚਾਵਾਂ। ਆਜਾ ਮੈਕਸੀਕੋ ਚਲੀਏ ਫਿਲਮ ਆਈ ਸੀ, ਐਮੀ ਵਿਰਕ ਨੇ ਸੱਚ ਬਿਆਨ ਕੀਤਾ ਸੀ। ਉਸੇ ਫਿਲਮ ਦੇ ਗਾਣੇ ਦਾ ਛੋਟਾ ਜਿਹਾ ਚੰਕ ਤੁਸੀਂ ਵੀ ਸੁਣਿਆ, ਤੇ ਹੁਣ ਉਸੇ ਫਿਲਮਾਂ ਉਸੇ ਗਾਣੇ ਦੇ ਬੋਲਾਂ ਵਾਂਗ ਤੁਹਾਨੂੰ ਇਹ ਕਹਾਣੀ ਵੀ ਸੁਣਾਉਣੇ, ਉਹ ਵੀ ਹੱਡਬੀਤੀ।
ਇਹ ਹੱਥ ਅੱਗੇ ਬੇਨਤੀ ਹੈ ਭਾਜੀ, ਕੋਈ ਏਜੰਟਾਂ ਦਾ ਕਹਿ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਜਾਓ ਭਾਜੀ, ਇੱਥੇ ਖਾ ਲਓ, ਥੋੜੀ ਖਾ ਲਓ।
ਕਤਰ ਘੱਲਿਆ ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ, ਫਿਰ ਅੱਗੇ 42 ਲੱਖ ਰੁਪਏ।
ਇਹ ਦੁਬਈ 'ਚ ਗਿਆ ਇਹ 11ਵੇਂ ਮਹੀਨੇ ਦੀ 9 ਤਰੀਕ ਨੂੰ। ਉੱਥੇ ਜਾ ਕੇ ਇਹ ਨਹੀਂ ਪਤਾ ਸਾਨੂੰ ਉਹ ਕਿੱਦਾਂ ਗਿਆ ਅਮਰੀਕਾ ਨੂੰ, ਉਹ ਕਿੱਦਾਂ ਗਿਆ ਉਹ ਨਹੀਂ ਸਾਨੂੰ ਪਤਾ।
ਅੱਛਾ।
ਹਾਂਜੀ, ਸਾਡੇ ਕੋਲੋਂ ਤਾਂ ਦੁਬਈ ਨੂੰ ਗਿਆ।
ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ, ਖੁਦ ਪੁਲਿਸ ਵਾਲੇ ਆਏ ਸਾਡੇ ਕੋਲ।
ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਤੇ ਬਸ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ।
ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ, ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ ਆਪਦਾ।
ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਪੇਪਰ ਦਾ।
ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ।
ਕਿਸੇ ਨੇ 60 ਲੱਖ ਦਿੱਤਾ, ਕਿਸੇ ਨੇ 45, ਪਰ ਅਮਰੀਕਾ ਦੀ ਫਲਾਈਟ ਰਾਸ ਨਹੀਂ ਆਈ। ਭਾਰਤ ਤੋਂ ਦੁਬਈ, ਫਿਰ ਬ੍ਰਾਜ਼ੀਲ, ਫਿਰ ਪਨਾਮਾ ਦੇ ਜੰਗਲਾਂ ਰਾਹੀਂ ਅਮਰੀਕਾ ਵਿੱਚ ਦਾਖਲ ਹੋਏ, ਪਰ ਅਮਰੀਕਾ ਵਿੱਚ ਜਾ ਕੇ ਵਸਣ ਦੇ ਸੁਪਨੇ ਸੁਪਨੇ ਹੀ ਰਹਿ ਗਏ। ਖੁਦ ਦਾ ਸਮਾਂ ਤੇ ਪੈਸਾ ਖਰਾਬ ਕਰਕੇ ਵਾਪਸ deport ਹੋ ਕੇ ਆ ਗਏ। ਅੰਮ੍ਰਿਤਸਰ ਦੇ ਆਕਾਸ਼ਦੀਪ, ਅਜਨਾਲਾ ਦੇ ਦਲੇਰ ਸਿੰਘ, ਹੁਸ਼ਿਆਰਪੁਰ ਦੇ ਹਰਵਿੰਦਰ ਸਿੰਘ, ਸੁਖਪਾਲ ਸਿੰਘ ਦੀ ਜ਼ੁਬਾਨੀ ਸੁਣੋ ਉਹਨਾਂ ਦੀਆਂ ਕਹਾਣੀਆਂ, ਕਿਵੇਂ ਉਹਨਾਂ ਨੂੰ ਰਾਹ ਵਿੱਚ ਔਖਿਆਈਆਂ ਆਈਆਂ, ਕਿਵੇਂ ਰਾਹ ਵਿੱਚ ਉਹਨਾਂ ਨੂੰ ਪਿੰਜਰ ਦੇਖੇ, ਲਾਸ਼ਾਂ ਵਿਖੀਆਂ, ਕਿਵੇਂ ਉੱਥੇ ਪਹੁੰਚੇ ਤੇ ਕਿਵੇਂ ਹੁਣ deport ਹੋ ਕੇ ਵਾਪਸ ਆਏ। ਡੰਕੀ ਦਾ ਇਹ ਡਰਾਉਣਾ ਸੱਚ।
ਸਾਨੂੰ ਇੱਥੋਂ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ USA। ਤੇ ਸਾਨੂੰ ਇੱਥੋਂ ਦੁਬਈ ਖੜਿਆ ਨਾ, ਵੀਜ਼ਾ ਲਵਾ ਕੇ ਦੁਬਈ ਤੋਂ ਫਿਰ ਬ੍ਰਾਜ਼ੀਲ ਖੜਿਆ।
ਬ੍ਰਾਜ਼ੀਲ ਉਹਨਾਂ ਨੇ ਸਾਨੂੰ 1 ਤੋਂ 2 ਮਹੀਨੇ ਬਿਠਾਇਆ, ਤੁਹਾਡਾ ਅੱਜ ਵੀਜ਼ਾ ਅਗਾਂਹ ਲਵਾਉਂਦੇ ਹਾਂ, ਇੱਦਾਂ ਲਾਰੇ ਲਾਉਂਦੇ ਰਹੇ। ਫਿਰ ਅਸੀਂ ਉਹਨਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਕਰਾਓ ਸਾਈਨ, ਤੁਸੀਂ ਇੰਨੇ ਇੰਨੇ ਹੋ ਗਏ ਸਾਨੂੰ ਬਿਠਾਇਆ ਨੂੰ। ਪਰ ਉਹ ਕਹਿੰਦੇ ਕਿ ਅੱਜ ਕਰਾਉਂਦੇ, ਕੱਲ੍ਹ ਕਰਾਉਂਦੇ, ਲਾਰਾ ਲਾਉਂਦੇ ਰਹੇ। ਪਰ ਇੱਕ ਦਿਨ ਉਹ ਕਹਿੰਦੇ ਕਿ ਵੀਜ਼ਾ ਨਹੀਂ ਲੱਗਣਾ ਅਤੇ ਤੁਹਾਨੂੰ ਥੱਲੜੀ ਡੌਂਕੀ ਲਾਉਣੀ ਪਊਗੀ। ਹਾਂਜੀ, ਪਨਾਮਾ ਵਾਲੀ। ਅਤੇ ਮੇਰੇ ਕੋਲ ਰਸਤਾ ਉਹੀ ਰਹਿ ਗਿਆ ਸੀ ਫਿਰ ਪਨਾਮਾ ਵਾਲੀ।
कितना टाइम लगा आप लोग आपको पहुंचने में?
ਕੋਈ 4 ਤੋਂ 5 ਮਹੀਨੇ ਲੱਗ ਗਏ ਸਾਰੇ ਰਸਤੇ 'ਚ।
ਸਾਰੇ ਰਸਤੇ
ਕਿੰਨਾ ਕੁ ਔਖਾ ਸੀ, ਪੂਰੀ ਉਹ ਸਟੋਰੀ
ਸਟੋਰੀ ਦੱਸੋ, ਕਿੱਦਾਂ ਕਿੱਦਾਂ ਔਖਾ,
ਕਿੰਨਾ ਔਖਾ ਸੀ ਤੁਹਾਡੇ ਲਈ
ਪਨਾਮਾ ਦਾ ਬਹੁਤ ਜੰਗਲ ਡੇਂਜਰ ਸੀ।
ਖਾਣ ਪੀਣ ਨੂੰ ਕੀ ਹੁੰਦਾ?
ਖਾਣ ਪੀਣ ਨੂੰ ਆਪਣੇ ਨਾਲ ਹੀ ਲੈ ਕੇ ਜਾਣਾ ਪੈਂਦਾ ਸੀ, ਜਿੱਦਾਂ ਪਨਾਮਾ ਪਾਰ ਕਰਨਾ ਕੁਛ 120 ਕਿਲੋਮੀਟਰ ਦਾ ਜੰਗਲ ਆ ਅਤੇ 3 ਦਿਨਾਂ 'ਚ ਪਾਰ ਹੁੰਦਾ, 3 3.5 ਦਿਨ ਲੱਗ ਜਾਂਦੇ।
ਜਿਸ ਤਰ੍ਹਾਂ ਦਲੇਰ ਜੀ ਕੁਝ ਫਿਲਮਾਂ ਵੀ ਬਣੀਆਂ ਨੇ, ਕੀ ਉਹ ਸੱਚਾਈ ਹੈ? ਵਾਕਈ ਤੁਸੀਂ ਅੱਖਾਂ ਨਾਲ ਉਹ ਸਾਰਾ ਕੁਝ ਦੇਖਿਆ?
ਬਿਲਕੁਲ ਜੀ, ਸੱਚਾਈ ਹੈ ਜੀ।
ਤੁਸੀਂ ਇਕੱਲੇ ਕਿ ਹੋਰ ਵੀ ਤੁਹਾਡੇ ਨਾਲ ਲੋਕ?
ਹੋਰ ਵੀ ਜੀ, 8 ਤੋਂ 10 ਜਣੇ ਸੀ।
ਇੰਡੀਅਨ ਹੀ ਸਾਰੇ?
ਹਾਂਜੀ, ਇੰਡੀਅਨ ਵਿੱਚ ਨੇਪਾਲੀ ਵੀ ਹੁੰਦੇ ਸੀ, ਗਰੁੱਪ ਹੀ ਹੁੰਦਾ ਸੀ।
ਲੇਡੀਜ਼ ਵੀ ਕਿ ਇਕੱਲੇ ਜੈਂਟਸ ਸੀ ਸਾਰੇ?
ਹਾਂਜੀ।
ਲੇਡੀਜ਼ ਵੀ ਨਾਲ?
ਹਾਂਜੀ, ਲੇਡੀਜ਼ ਵੀ ਹੈ।
ਡੋਂਕੀ ਲਾ ਕੇ 3 ਕੁ ਮਹੀਨੇ ਪਨਾਮਾ ਜੰਗਲ 'ਚ ਲੱਗੇ ਅਤੇ ਬਾਅਦ ਵਿੱਚ 1.5 2 ਮਹੀਨਾ ਮੈਕਸੀਕੋ ਸਿਟੀ ਤੱਕ ਲੱਗੇ ਜਾ ਕੇ, ਅਤੇ ਫਿਰ ਅੱਗੇ ਉੱਥੋਂ ਫਿਰ ਸਾਨੂੰ ਉਹਨਾਂ ਨੇ ਪਹਾੜੀ ਵਾਲੇ ਰਸਤੇ ਸਾਨੂੰ ਉਹਨਾਂ ਨੇ ਬਾਰਡਰ ਟਪਾਇਆ ਅਤੇ ਫਿਰ ਸਾਨੂੰ ਪੁਲਿਸ ਲੈ ਗਈ ਫੜ ਕੇ, ਅਤੇ ਪੁਲਿਸ ਨੇ ਫਿਰ ਅੱਗੇ ਸਾਨੂੰ ਉੱਥੇ ਸਿੱਟਤਾ ਇੱਕ ਛੋਟੇ ਜਿਹੇ ਚੌਂਕੀ ਕਹਿ ਲਓ ਜਾਂ ਕੈਂਪ ਕਹਿ ਲਓ ਉਹਨਾਂ ਦਾ, ਉੱਥੇ ਲੈ ਗਏ। 20 ਕੁ ਦਿਨ ਸਾਨੂੰ ਰੱਖਿਆ ਉਹਨਾਂ ਨੇ। ਅਤੇ ਕੱਲ੍ਹ ਫਿਰ ਸਾਨੂੰ 10, ਪਰਸੋਂ ਸਾਨੂੰ 10 ਵਜੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਕੈਂਪ ਦੇ ਵਿੱਚ ਲੈ ਕੇ ਚੱਲੇ ਹਾਂ, ਅਤੇ ਪਰ ਕੈਂਪ 'ਚ ਨਹੀਂ ਲੈ ਗਏ, ਫਿਰ ਸਿੱਧਾ ਸਾਨੂੰ ਏਅਰਪੋਰਟ 'ਤੇ ਲੈ ਗਏ, ਹੱਥ ਕੜੀਆਂ ਲਾ ਕੇ ਪੈਰਾਂ ਨੂੰ ਵੀ, ਅਤੇ ਫਿਰ ਉਹਨਾਂ ਨੇ ਸਾਨੂੰ ਜਹਾਜ਼ 'ਚ ਬਿਠਾ ਕੇ ਅਤੇ ਫਿਰ ਇੱਥੇ ਅੰਮ੍ਰਿਤਸਰ ਘੱਲਤਾ।
ਬਾਹਰ ਏਜੰਟਾਂ ਦੇ ਧੱਕੇ ਚੜ੍ਹ ਕੇ ਬਾਹਰ ਨੂੰ ਨਾ ਜਾਓ, ਬਹੁਤ ਬੁਰੇ ਹਾਲਾਤ ਹੁੰਦੇ ਨੇ ਭਾਜੀ। ਨਾ ਕੁਝ ਖਾਣ ਨੂੰ, ਨਾ ਪੀਣ ਨੂੰ, ਨਾ ਘਰਦਿਆਂ ਨਾਲ ਗੱਲ ਹੁੰਦੀ ਆ, ਕੁਛ ਨਹੀਂ ਮਿਲਦਾ। ਤੁਸੀਂ ਇੱਥੇ ਥੋੜ੍ਹਾ ਖਾ ਲਓ, ਬਾਹਰ ਵਾਲਾ ਕੰਮ ਨਾ ਕਰੋ। ਮੇਰਾ ਵੀਰ, ਹੱਥ ਜੋੜ ਕੇ ਬੇਨਤੀ ਆ ਰਹਿਣ ਭਾਜੀ, ਸੁਪਨੇ ਇੱਥੇ ਪੂਰੇ ਕਰ ਲਓ, ਬਾਹਰ ਨੂੰ ਨਾ ਹੀ ਜਾਓ। ਬਹੁਤ ਬੁਰਾ ਹਾਲ ਹੁੰਦਾ ਭਾਜੀ, ਬਹੁਤ। ਨਾ ਕੁਛ ਖਾਣ ਨੂੰ ਮਿਲਦਾ, ਨਾ ਉੱਥੇ ਇੱਜ਼ਤ ਮਿਲਦੀ ਆ, ਕੁਛ ਨਹੀਂ ਉੱਥੇ ਇੱਜ਼ਤ ਹੈਗੀ ਭਾਜੀ ਬੰਦੇ ਦੀ।
ਦੁਬਈ ਤੋਂ ਜਦੋਂ ਦੁਬਈ ਗਿਆ ਉਦੋਂ ਤਾਂ 5 ਕੁ ਲੱਖ ਰੁਪਈਆ ਲੱਗਾ ਤੇ ਦੁਬਈ ਤੋਂ ਅਗਾਂਹ 45 ਲੱਖ ਰੁਪਈਆ ਕੀਤਾ ਇਹਨੇ। ਤੇ ਕੁਝ ਦੁਬਈ ਜਦੋਂ ਰਿਹਾ ਨਾ ਕਾਫੀ ਦੇਰ, ਉੱਥੇ ਵਾਹਵਾ ਖਰਚਾ ਆਇਆ ਵਾ, ਹੋਟਲ ਹਾਟਲ ਦਾ, ਮਹਿੰਗੀ ਦੁਬਈ ਵਾਹਵਾ। ਟੋਟਲ 60 ਕੁ ਲੱਖ ਤੋਂ ਉੱਪਰ ਹੀ ਗਿਆ ਕੰਮ। ਸਰਕਾਰ ਨੂੰ ਇਹੀ ਚਾਹੁੰਦੇ ਆ ਵੀ ਚਲੋ ਜਿਹੜੇ ਆਏ ਬੱਚੇ ਸਾਰੇ ਨੌਜਵਾਨ, ਇਹਨਾਂ ਦੀ ਮਦਦ ਕਰੇ ਸਰਕਾਰ।
ਇੱਕ ਦਰਦ ਦੀ ਦਾਸਤਾਨ ਇਸ ਧੀ ਤੋਂ ਵੀ ਸੁਣੋ। 21 ਸਾਲਾਂ ਮੁਸਕਾਨ ਜੋ ਘਰੋਂ ਗਈ ਸੀ ਸੁਨਹਿਰੇ ਭਵਿੱਖ ਲਈ, ਪਰ ਉਸ ਦਾ ਧੁੰਦਲਾ ਭਵਿੱਖ ਬਣ ਗਿਆ। ਰੋ ਰੋ ਕੇ ਬੁਰਾ ਹਾਲ ਏ। ਸਾਰਾ ਦਰਦ, ਸਾਰੀ ਧੱਕੇਸ਼ਾਹੀ ਉਸਨੇ ਦੱਸੀ, ਨਾਲ ਹੀ ਉਸ ਦੇ ਪਿਤਾ ਅਤੇ ਉਸ ਦੀ ਧੀ ਦੇ ਹੰਝੂ ਰੁਕਣੋਂ ਨਹੀਂ ਹਟਦੇ। ਕੁਝ ਬੋਲਿਆ ਵੀ ਨਹੀਂ ਜਾ ਰਿਹਾ, ਪਰ ਫਿਰ ਵੀ ਸੁਣੋ ਜੋ ਦਰਦ ਇਸ ਪਰਿਵਾਰ ਨੇ ਬਿਆਨ ਕੀਤਾ।
ਮੇਰਾ ਨਾਮ ਮੁਸਕਾਨ ਹੈ। ਮੈਂ ਯੂਕੇ 5 ਜਨਵਰੀ 2024 ਨੂੰ ਗਈ ਸੀ। ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ। ਸਾਨੂੰ ਖੁਦ ਆਏ, ਲੈ ਕੇ ਗਏ। ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ ਅਤੇ ਥੋੜ੍ਹੇ ਦਿਨਾਂ ਬਾਅਦ ਸਾਨੂੰ 10 ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ 10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ deport. ਅਸੀਂ ਤਾਂ ਕੁਛ ਕੀਤਾ ਵੀ ਨਹੀਂ ਬਿਨਾਂ ਗੱਲ ਤੋਂ।
ਤੁਹਾਨੂੰ ਕਿੱਥੇ ਲੈ ਕੇ ਚੱਲੇ ਆ, ਕਿੱਥੇ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਿਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਿਸ ਆ ਗਏ।
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਉਹ ਬੱਚੇ ਨਾਲ ਧੱਕਾ ਹੋ ਗਿਆ ਜੀ।
ਹਾਂ,
ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ।
ਤੇ ਕਿਸ ਤਰ੍ਹਾਂ ਮਤਲਬ ਵੀ ਤੁਹਾਡੇ ਕਿੰਨੇ ਬੱਚੇ ਆ ਤੇ?
ਚਾਰ ਕੁੜੀਆਂ ਮੇਰੇ ਜੀ, ਇਹ ਵੱਡੀ ਕੁੜੀ ਆ ਸਭ ਤੋਂ ਜੀ। ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਅਤੇ ਬਸ ਆਹ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ।
ਜੀ।
ਲਵਪ੍ਰੀਤ ਕੌਰ ਤੇ ਉਸ ਦਾ ਪੁੱਤ ਜਗਰੂਪ, ਜਸਕਰਨ, ਜੋ ਜਲੰਧਰ ਨੇੜਲੇ ਪਿੰਡਾਂ ਤੋਂ ਸੰਬੰਧਿਤ ਨੇ, ਉਹਨਾਂ ਸਾਰਿਆਂ ਦਾ ਦਰਦ ਵੀ ਸੁਣਿਆ ਨਹੀਂ ਜਾ ਸਕਦਾ। ਕਿਸ ਤਰ੍ਹਾਂ ਲੱਖਾਂ ਰੁਪਏ ਲਗਾ ਕੇ ਵਿਦੇਸ਼ ਗਏ, ਪਰ ਹੁਣ ਨਾ ਉਧਰ ਦੇ ਰਹੇ ਨਾ ਇੱਧਰ ਦੇ।
ਸਾਨੂੰ ਕੁਛ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ। ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ। ਨਹੀਂ, ਹੋਰ ਵੀ ਹੈਗੇ ਸੀ, 7 ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ।
ਪੰਜਾਬ ਦੇ 30 ਤੇ ਹਰਿਆਣਾ ਦੇ 33 ਜਦੋਂ ਅਮਰੀਕਾ ਨੇ deport ਕਰਕੇ ਵਾਪਸ ਭੇਜੇ, ਜੋ ਹਾਲਾਤ ਪੰਜਾਬ ਦੇ ਨੌਜਵਾਨਾਂ ਨਾਲ ਹੋਏ, ਉਹੀ ਹਾਲਾਤ ਹਰਿਆਣਾ ਦੇ ਨੌਜਵਾਨਾਂ ਨਾਲ ਵੀ ਹੋਏ। ਉਹਨਾਂ ਦਾ ਦਰਦ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ।
ਰਾਹ 'ਚ ਜੀ ਬਹੁਤ ਸਾਰੀ ਪ੍ਰੋਬਲਮ ਆਈਆਂ, ਕਿਤੇ ਕੀ ਨਾਮ ਏ ਰੋਟੀ ਹੈ ਸੀ, ਕਿਤੇ ਨਹੀਂ, ਕਿਤੇ ਆਪਣਾ ਸਮੁੰਦਰ 'ਚ, ਕਿਤੇ ਕਿਸ਼ਤੀ 'ਤੇ, ਕਿਤੇ ਰੋਡ 'ਤੇ, ਕਦੀ ਆਪਣਾ ਪੁਲਿਸ ਪੈਸੇ ਖੋਹ ਲੈਂਦੀ, ਕਦੀ ਮਾਫੀਆ ਪੈ ਜਾਂਦਾ, ਕਦੀ ਕੁਛ, ਕਦੀ ਕੁਛ, ਬਹੁਤ ਸਾਰੀ ਮੁਸੀਬਤਾਂ ਸੀ। ਭੁੱਖੇ ਤਿਹਾਏ ਰਹਿ ਕੇ ਤੁਹਾਨੂੰ ਪਤਾ ਵੀ ਕਿਵੇਂ
ਤੋ ਅਮਰੀਕਾ ਕਿਹੜੀ ਤਾਰੀਖ ਸੀ ਜਦੋਂ ਤੁਸੀਂ ਪਹੁੰਚੇ ਸੀ?
ਹੁੰਦਾ। ਮੈਂ ਅਮਰੀਕਾ 22 ਜਨਵਰੀ ਨੂੰ ਮੈਂ ਪਹੁੰਚ ਗਿਆ ਸੀ ਬਾਰਡਰ ਦੇ ਕੋਲ। 22 ਜਨਵਰੀ ਨੂੰ ਮੈਂ ਬਾਰਡਰ ਕ੍ਰੋਸ ਕੀਤਾ ਸੀ। ਦੁਪਹਿਰ ਦੇ ਟਾਈਮ ਮੈਂ ਬਾਰਡਰ ਕ੍ਰੋਸ ਕਰ ਚੁੱਕਿਆ ਸੀ, ਦੁਪਹਿਰੇ 2-3 ਵਜੇ ਦੇ। ਬੇਰੁਜ਼ਗਾਰ ਸੀ, ਸੋਚਿਆ ਵੀ ਬਾਹਰ ਜਾ ਕੇ ਵੀ ਕੰਮ ਧੰਦਾ ਮਿਲੇਗਾ, ਕੁਛ ਕਰਾਂਗੇ, ਵੀ ਇੱਥੇ ਸੁੱਖ ਨਹੀਂ ਸੀ, ਉੱਥੇ ਵੀ ਸੁੱਖ ਵੇਖਣ ਵਾਸਤੇ ਗਏ ਸੀ, ਕੀ ਪਤਾ ਸੀ ਵੀ ਇੱਥੇ ਆ ਕੇ ਦੁਖੀ ਹੋ ਜਾਂਗੇ।
ਫਰਜ਼ੀ ਏਜੰਟਾਂ ਦਾ ਧੋਖਾ ਅਤੇ ਉਸ ਧੋਖੇ ਨੇ ਰੋਲ ਦਿੱਤੀ ਜਵਾਨੀ, ਰੋਲ ਦਿੱਤੇ ਪਰਿਵਾਰ, ਰੋਲ ਦਿੱਤੇ ਮਾਪੇ। ਦਰਦ ਤੁਸੀਂ ਸੁਣਿਆ ਕਿਸ ਤਰ੍ਹਾਂ ਸਫ਼ਰਾਂ ਚੋਂ ਨਿਕਲ ਕੇ ਅਮਰੀਕਾ ਪਹੁੰਚੇ, ਪਰ ਅਮਰੀਕਾ ਵਿੱਚ ਜੋ ਉਹਨਾਂ ਨਾਲ ਹੋਇਆ ਉਸ ਤੋਂ ਤੁਸੀਂ ਵੀ ਜਾਣੂ ਹੋ। ਵਿਦੇਸ਼ ਜਾਓ, ਜਾਣਾ ਚਾਹੀਦਾ ਹੈ, ਪਰ ਇੱਕ ਨੰਬਰ ਵਿੱਚ। ਹੌਸਲਾ ਨਹੀਂ ਹਾਰਨਾ, ਨਵੀਂ ਜ਼ਿੰਦਗੀ, ਨਵਾਂ ਭਵਿੱਖ ਤੇ ਨਵੇਂ ਸੁਪਨੇ ਦੇਖਣ ਵਿੱਚ ਕੋਈ ਹਰਜ਼ ਨਹੀਂ।
ਖੈਰ, ਹੁਣ ਦੇਖਣਾ ਇਹ ਹੋਏਗਾ ਕਿ ਇਹਨਾਂ ਦੀ ਮਦਦ ਸਰਕਾਰ ਕੀ ਕੁਝ ਕਰਦੀ ਹੈ, ਕਿ ਫਰਜ਼ੀ ਏਜੰਟਾਂ ਤੇ ਕਾਰਵਾਈ ਹੋਏਗੀ। ਖੈਰ, ਸਿਆਣੇ ਕਹਿੰਦੇ ਨੇ, ਆਪਣੀ ਮਿੱਟੀ ਵਿੱਚ ਦੇਖੇ ਸੁਪਨੇ ਗੈਰ ਮਿੱਟੀ ਵਿੱਚ ਰੁਲਦੇ ਵੇਖੇ ਨੇ। ਅੱਖਾਂ ਅੱਗੇ ਦੇਖ ਕੇ ਮੜੀ ਖਾਬਾਂ ਦੀ, ਸੁਪਨੇ ਦੇਖਣੇ ਭੁੱਲਦੇ ਵੇਖੇ ਨੇ। Bureau report, PTC news.